ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Gill dairy farm ਤੇ। ਅੱਜ ਪਹੁੰਚੇ ਹਾਂ ਜੀ ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ 'ਚ ਤੁਹਾਨੂੰ ਚਾਰ ਝੋਟੀਆਂ ਵਿਖਾਉਣੀਆਂ, ਬਹੁਤ ਹੀ ਚੰਗੀ ਕੁਆਲਿਟੀ ਦੀਆਂ ਤੇ ਵੱਡੀਆਂ ਝੋਟੀਆਂ, ਸੂਈਆਂ ਸਵਾਈਆਂ। ਗੱਲਬਾਤ ਕਰਦੇ ਆ ਵੀਰ ਨਾਲ ਤੇ ਇਹਨਾਂ ਬਾਰੇ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਾ ਕਿਰਪਾ ਗੁਰੂ ਰਾਮਦਾਸ ਦੀ।
ਹੋਰ ਸੁਣਾਓ, ਕੰਮ ਕਾਰ ਕਿਵੇਂ ਚੱਲਣ ਡਿਆ?
ਵਧੀਆ ਚੱਲੀ ਜਾਂਦਾ ਗਿੱਲ ਸਾਹਿਬ, ਕਿਰਪਾ ਮਾਲਕ ਦੀ।
ਹਾਂਜੀ।
ਲਿਆਈ ਦੇ ਪਸ਼ੂ ਵਿਕਦੇ ਜਾਂਦੇ, ਸੇਲ ਹੁੰਦੇ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਤੇ ਲਾਈਕ, ਸ਼ੇਅਰ ਤੇ ਕਮੈਂਟ ਚੰਗੇ ਚੰਗੇ ਮੇਰੇ ਵੀਰ ਕਰੋ।
ਹਾਂਜੀ।
ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਠੀਕ ਹੈ ਜੀ।
ਬਾਕੀ ਗਿੱਲ ਸਾਹਿਬ, ਆਪਣਾ ਨਾਮ ਤਰਸੇਮ ਸਿੰਘ ਆ।
ਹਾਂਜੀ।
ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 8264448827।
ਠੀਕ ਹੈ ਜੀ।
ਤੇ ਚਾਰ ਝੋਟੀਆਂ ਆਪਣੇ ਕੋਲ ਤਾਜ਼ੀਆਂ ਸੂਈਆਂ।
ਤੇ ਵੱਡੀਆਂ।
ਵੱਡੀਆਂ ਝੋਟੀਆਂ। ਤੇ ਆਹ ਪਹਿਲੇ ਨੰਬਰ ਵਾਲੀ ਝੋਟੀ ਦੰਦਾਂ 'ਚ ਵੀਰ ਜੀ ਦੋਂਦੀ ਆ।
ਠੀਕ ਹੈ ਜੀ।
ਥਣ ਥੁਣ ਦੀ ਕੁਆਲਿਟੀ ਵਿਖਾ ਲਓ, ਕਿੱਦਾਂ ਦਾ ਥਣ ਲੱਗਾ ਵਾ। ਸਵੇਰੇ 5 ਵਜੇ ਵੀਰ ਜੀ ਚਵਾਈ ਹੋਈ ਆ ਇਹਨਾਂ ਦੀ।
ਠੀਕ ਹੈ ਜੀ।
ਤੇ ਅਸੀਂ ਕਿਹਾ ਵੀ ਚਲੋ ਵੀਡੀਓ ਪਾ ਦਿੰਨੇ ਆ, ਬਾਕੀ ਜਿਹੜਾ ਵੀਰ ਆਵੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਖੋਲ ਕੇ ਤੋਰ।
ਜ਼ਿਆਦਾ ਚੰਗੀਆਂ ਵੀਰ ਜੀ।
ਤੋਰ ਦੋ ਖੋਲ ਕੇ। ਆਹ ਵੇਖੋ ਫੇਸ ਕੁਆਲਿਟੀ ਤੇ ਬਾਕੀ ਥਣਾਂ ਦੀ ਕੁਆਲਿਟੀ ਵੇਖ ਸਕਦੇ, ਗੈਪ ਬਹੁਤ ਚੰਗਾ ਥਣਾਂ 'ਚ। ਤੇ ਬਾਕੀ ਵੀਰ ਕਹਿੰਦੇ ਵੀ 5 ਵਜੇ ਦੀ ਚਵਾਈ ਹੋਈ ਆ ਤੇ 9 ਵਜੇ ਦਾ ਟਾਈਮ ਹੋ ਗਿਆ ਹੁਣ, 9 ਤੋਂ 9:30 ਵਜੇ ਦਾ ਟਾਈਮ ਆ ਤੇ ਕੋਈ ਬਾਜ਼ਾਰ ਨਹੀਂ ਲੱਗਾ ਝੋਟੀਆਂ ਨੂੰ। ਤੇ ਬਾਕੀ ਵੇਖ ਲਓ, ਐ ਜੈਡ ਬਲੈਕ ਆ ਕਿੱਦਾਂ ਤੇ ਆ ਫੇਸ ਕੁਆਲਿਟੀ ਵੇਖ ਸਕਦੇ।
ਵਿਖਾਲ ਦਿਓ ਵੀਰ ਜੀ। ਬਹੁਤ ਚੰਗਾ ਕੱਢਦੀ ਵੀਰ ਜੀ।
ਠੀਕ ਆ ਜੀ। ਆਹ ਦੇਖੋ। ਤੇ ਇਸ ਟਾਈਮ ਤੇ ਦੁੱਧ ਕਿੰਨਾ ਤਿਆਰ ਜੀ?
ਦੁੱਧ ਵੀਰ ਜੀ 9 ਤੋਂ 10 ਕਿਲੋ ਦੇ ਵਿੱਚ ਵਿੱਚ ਆ।
9 ਤੋਂ 10 ਕਿਲੋ ਦੁੱਧ।
ਹਾਂਜੀ, ਹਾਂਜੀ, ਹਾਂ, ਸੂਈ ਆ ਹਫ਼ਤੇ, ਇੱਕ ਹਫ਼ਤੇ ਦੀ ਸੂਈ ਆ।
ਠੀਕ ਆ ਜੀ।
ਹਾਂਜੀ।
ਤੇ ਪਤਲੀ ਚਮੜੀ ਦੀ ਆ ਝੋਟੀ। ਨਾੜਾਂ ਨੂੜਾਂ ਵੇਖ ਲਓ ਕਿੱਦਾਂ ਵਾ ਬੋਡੀ।
ਮਗਰ ਕੱਟਾ ਵੀਰ ਜੀ ਇਹਦੇ।
ਠੀਕ ਆ ਜੀ।
ਹਾਂਜੀ।
ਬੱਚਾ ਮਗਰ ਕੱਟਾ। ਤੇ ਕਿੰਨਾ ਕੁ ਦੁੱਧ ਚਵਾ ਜੂਗੀ ਜੀ?
ਦੁੱਧ ਵੀਰ ਜੀ ਕਿਲੋ 2 ਕਿਲੋ ਹਲੇ ਵੱਧ ਜਾਣਾ ਇਹਦਾ, ਗਰਮੀ ਗੁਰਮੀ ਬੜੀ ਆ।
ਠੀਕ ਆ ਜੀ।
ਹਾਂਜੀ। ਤੇ ਥੋੜੀ ਬਾਰਿਸ਼ ਬੂਰਸ਼ ਪੈਣ ਡਿਆ ਵੀ ਵੱਧ ਜਾਣਾ ਦੁੱਧ, ਗਰਮੀ ਘਟ ਗਈ।
ਹਾਂਜੀ, ਹਾਂਜੀ।
ਤੇ ਬਾਕੀ ਮੁੱਲ ਆਪਾਂ ਇਹਦਾ ਜਾਇਜ਼ ਹੀ ਵੀਰ ਜੀ ਪਾ ਦੇਣਾ।
ਠੀਕ ਹੈ ਜੀ, ਕਿੰਨਾ ਮੁੱਲ ਕਰਨਾ ਜੀ?
ਮੁੱਲ ਕਰਦੇ ਇਹਦਾ ਆਪਾਂ 1.15।
ਹਾਂਜੀ।
ਤੇ ਹਾਂ ਨਾ ਵਾਲੀ ਗੱਲ, 1.10 ਦੀ ਦੇ ਦਾਂਗੇ।
1.10 ਦੀ।
ਹਾਂ, ਤੇ ਉਹਦੇ ਵਿੱਚੋਂ ਛੋਟ ਕਰਾਂਗੇ 1000 ਰੁਪਈਆ। ਕੋਈ ਵੀ ਭੈਣ ਭਰਾ ਵਾ ਆਪਣੀ ਚੋ ਕੇ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ।
ਹਾਂਜੀ। ਤੇ ਬਾਕੀ ਆ ਦੂਜੀ ਆ ਗਈ
ਅੱਗੇ ਦੂਜੇ ਨੰਬਰ ਤੇ ਵੱਡੀ ਝੋਟੀ।
ਹਾਂਜੀ, ਚਾਰ ਦੰਦ ਆ ਵੀਰ ਜੀ ਇਹ।
ਅੱਛਾ, ਚਾਰ ਦੰਦ ਮੂੰਹ ਤੋਂ।
ਹਾਂਜੀ, ਇਹ ਤਾਜ਼ੀ ਸੂਈ, ਇਹ ਵੀ ਹਫ਼ਤੇ ਦੀ ਵੀਰ ਜੀ, ਇਹਦੇ ਮਗਰ ਕੱਟੀ ਜੋ।
ਠੀਕ ਆ।
ਆਹ ਜੋ ਬੱਚਾ ਮਗਰ ਕੱਟੀ ਇਹਦੇ।
ਬੱਚਾ ਮਗਰ ਕੱਟੀ ਆ ਜੀ।
ਹਾਂਜੀ, ਹਾਂਜੀ।
ਠੀਕ ਆ। ਬਾਕੀ ਵੱਡੀ ਝੋਟੀ ਆ ਪੂਰੀ, ਪਿੱਠ ਪੂਰੇ ਦੀ ਚੌੜੀ ਤੇ ਫੇਸ ਕੁਆਲਿਟੀ ਵੇਖ ਸਕਦੇ।
ਥਣ ਥੁਣ ਬਹੁਤ ਚੰਗਾ ਲੱਗਾ।
ਸਿੰਗ ਵੇਖੋ, ਕੁੰਡਾ ਸਿੰਗ ਤੇ ਲੈ ਆਓ ਬਾਹਰ, ਵੱਡੀ ਝੋਟੀ। ਆਹ ਵੇਖੋ ਥਣਾਂ ਦੀ ਕੁਆਲਿਟੀ।
ਪਲੀ ਜੁਲੀ ਆ, ਪੂਰੀ ਵੱਡੀ ਝੋਟੀ ਆ, ਬੇਲ ਬੂਲ ਦੀ ਬਹੁਤ ਲੰਮੀ।
ਸਿੰਗ ਸੰਗ ਬਾਹਲਾ ਚੰਗਾ ਲੱਗਾ ਵੀਰ ਜੀ।
ਇਹਦੇ ਕੋਲ ਦੁੱਧ ਇਸ ਟਾਈਮ ਤੇ ਕਿੰਨਾ ਜੀ?
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ 12 ਕਿਲੋ ਦੁੱਧ ਹੈਗਾ।
12 ਕਿਲੋ ਦੁੱਧ ਹੈਗਾ ਇਹਦੇ ਕੋਲ।
ਹਾਂਜੀ, ਹਾਂਜੀ।
ਠੀਕ ਆ ਜੀ।
ਵੱਧ ਜੂਗਾ, ਹਾਲੇ ਹਫ਼ਤੇ ਦੀ ਸੂਈ ਆ।
ਠੀਕ ਹੈ। 12 ਕਿਲੋ ਦੁੱਧ ਤਿਆਰ ਆ। ਆਹ ਵੇਖੋ ਫੇਸ ਕੁਆਲਿਟੀ। ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ 14-15 ਕਿਲੋ ਚਵਾ ਦੂਗੀ।
ਹਾਂਜੀ।
ਹਾਲੇ ਇੱਕ ਹਫ਼ਤੇ ਦੀ ਸੂਈ ਆ, ਤਾਜ਼ੀ ਕੱਟੀ ਆ ਵੇਖੋ।
ਠੀਕ ਆ ਜੀ, ਠੀਕ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ, ਡੇਢ ਕਰਦੇ ਵੀਰ ਜੀ ਮੁੱਲ।
ਮੁੱਲ 1.5 ਲੱਖ।
ਹਾਂਜੀ।
ਤੇ ਉਹਦੇ ਚੋਂ ਛੋਟ ਕਿੰਨੀ ਕਰੋਗੇ?
ਛੋਟ ਵੀਰ ਜੀ ਪੰਜ ਕਰ ਦਾਂਗੇ ਛੋਟ, 1.45 ਦੀ ਦੇ ਦਾਂਗੇ।
1 ਲੱਖ 45,000 ਦੀ।
ਉਹ ਚੋਂ ਵੀ 1000 ਛੋਟ ਕਰ ਦਾਂਗੇ।
1000 ਛੋਟ ਹੋ ਜੂਗੀ।
ਹਾਂਜੀ।
ਠੀਕ ਆ ਜੀ। ਹੋਰ ਮਾਣ ਤਾਣ ਹੋ ਜੂਗਾ, ਵੀਰ ਨੂੰ ਫੋਨ ਜ਼ਰੂਰ ਲਾਇਓ।
ਜਿਹੜਾ ਵੀਰ ਆਊਗਾ, ਕਿਸੇ ਨੂੰ ਮੋੜਦੇ ਨਹੀਂ ਆਪਾਂ।
ਹਾਂਜੀ।
ਦੇ ਕੇ ਘਲਾਵਾਂਗੇ।
ਠੀਕ ਹੈ।
ਆਹ ਵੀ ਵੀਰ ਜੀ ਚਾਰ ਦੰਦ ਝੋਟੀ ਆ।
ਅੱਛਾ, ਚਾਰ ਦੰਦ ਝੋਟੀ ਹੈ ਵੀ, ਇਹ ਵੀ ਪੂਰੀ ਵੱਡੀ ਵੇਖੋ।
ਇਹਦੇ ਪਿੱਠ ਮਗਰ ਪੁੱਠ ਕੱਟਾ ਵਾ ਵੀਰ ਜੀ।
ਚੌੜੀ ਕਿੱਦਾਂ। ਠੀਕ ਆ ਜੀ, ਕੱਟਾ ਮਗਰ ਆ।
ਹਾਂਜੀ, ਹਾਂਜੀ।
ਲੈ ਆਓ ਬਾਹਰ।
ਬਾਕੀ ਚੋਣ ਚਾਣ ਬਾਹਲੀ ਪੋਲੀ ਆ ਗਿੱਲ ਸਾਹਿਬ।
ਠੀਕ ਆ, ਥਣਾਂ ਦੀ ਕੁਆਲਿਟੀ ਵੇਖੋ, ਮੁੱਠੀ ਦੀ ਚਵਾ ਵਾਲਾ ਥਣ ਲੱਗਾ।
ਥਣ ਤੇ ਇੱਕ ਦੀ ਮੋਟਰ ਵਾਂਗੂ ਹੁੰਦੀ ਮਹੀਂ।
ਠੀਕ ਆ ਜੀ।
ਹਾਂਜੀ।
ਵੱਡੀ ਆ ਝੋਟੀ।
ਵੀਰ ਜੀ।
ਪਹਿਲਣ ਝੋਟੀ, ਚਾਰ ਦੰਦ।
ਚਾਰ ਦੰਦ, ਚਾਰ ਦੰਦ।
ਠੀਕ ਆ ਜੀ। ਵੇਖੋ ਬੇਲ ਬੂਲ ਕਿੱਡੀ ਲੰਮੀ ਝੋਟੀ ਦੀ। ਬਾਕੀ ਜਦੋਂ ਸਾਹਮਣੇ ਆਓਗੇ ਤੇ ਦੂਣੀਆਂ ਲੱਗਣਗੀਆਂ ਝੋਟੀਆਂ।
ਇਹ ਗਿੱਲ ਸਾਹਿਬ ਵੇਖੋ ਕੱਦ ਵਜਨ ਕਿੱਡਾ, ਕਿੱਦਾਂ ਪਾਲੀ ਕਿਸੇ ਨੇ ਰੀਝ ਨਾਲ।
ਜੀ ਜੀ, ਬਿਲਕੁਲ। ਇਹ ਆਹ ਵੇਖੋ ਫੇਰ। ਅਡਰ ਕੁਆਲਿਟੀ ਵੇਖੋ, ਕੱਟ ਵਾਲਾ ਲੇਵਾ ਵਾ। ਬਾਕੀ ਅਜੇ ਕੋਈ ਬਾਜ਼ਾਰ ਨਹੀਂ ਲੱਗਾ ਝੋਟੀਆਂ ਨੂੰ, ਟਾਈਮੋ ਟਾਈਮ ਇੰਨੀਆਂ ਬਣਦੀਆਂ ਝੋਟੀਆਂ। ਅਜੇ 4-5 ਘੰਟੇ ਹੋਏ ਆ ਚਵਾਈ ਹੋਈ ਨੂੰ।
ਗਿੱਲ ਸਾਹਿਬ, ਦੁੱਧ ਇਹਦੇ ਕੋਲ ਵੀ 12 ਕਿਲੋ ਆ।
ਹਾਂਜੀ।
ਆਹ ਮੇਰੇ ਬੱਚਾ ਮਗਰ ਇਹਦੇ ਕੱਟਾ ਜੋ।
ਠੀਕ ਆ ਜੀ।
ਹਾਂ, ਤਾਜ਼ੀਆਂ ਸੂਈਆਂ ਹਲੇ।
ਠੀਕ ਆ, ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਇਹ ਵੀਰ ਜੀ ਇਸ ਟਾਈਮ ਤੇ ਇਹਦੇ ਕੋਲ 12 ਕਿਲੋ, 2 ਕਿਲੋ ਇਹ ਵੀ ਵਧਾ ਦੂਗੀ।
ਠੀਕ ਆ ਜੀ, 14 ਕੁ ਕਿਲੋ।
14 ਕਿਲੋ ਕਰ ਦੂਗੀ।
ਹਾਂਜੀ, ਠੀਕ ਆ ਜੀ।
ਬਾਕੀ ਤਾਜ਼ੀ ਸੂਈ ਆ।
ਠੀਕ ਆ, ਤੇ ਇਹਦਾ ਮੁੱਲ ਕੀ ਕਰਨਾ ਜੇ?
ਇਹਦਾ ਮੁੱਲ ਵੀ ਜਾਇਜ਼ ਹੀ ਕਰ ਦੇਣਾ ਜੀ।
ਕਿੰਨਾ ਕਰਨਾ ਜੇ ਮੁੱਲ ਇਹਦਾ?
ਇਹਦਾ ਵੀਰ ਜੀ ਮੁੱਲ ਕਰਦੇ ਆ ਆਪਾਂ 1.45।
1.45।
ਹਾਂਜੀ।
ਤੇ ਛੋਟ ਕਿੰਨੀ ਕਰਨੀ?
ਛੋਟ ਵਿੱਚੋਂ ਪੰਜ ਹੀ ਕਰ ਦਾਂਗੇ, 1.40 ਦੀ ਦੇ ਦਾਂਗੇ।
1.40 ਦੀ?
ਹਾਂ, 1.40 ਚੋਂ 1000 ਛੋਟ ਕਰ ਦਾਂਗੇ।
1000 ਹੋਰ ਜਾਣ ਦਿਓ।
ਚਲੋ ਠੀਕ ਹੈ, 1.38 ਦੀ ਦੇ ਦਾਂਗੇ ਗਿੱਲ ਸਾਹਿਬ।
ਹਾਂ ਤੇ ਨਾ 1.38 ਦੀ। ਬਾਕੀ ਝੋਟੀ ਵੇਖ ਲਓ, ਵੱਡੀ ਆ ਝੋਟੀ ਪੂਰੀ। ਝੋਟੀਆਂ ਸਾਰੀਆਂ ਹੀ ਵੱਡੀਆਂ ਵਾ। ਪਹਿਲੇ ਨੰਬਰ ਵਾਲੀ ਝੋਟੀ ਵੀ ਬਹੁਤ ਸੋਹਣੀ।
ਚੌਥੇ ਨੰਬਰ ਤੇ ਦੂਜਾ ਸੂਆ।
ਦੂਜਾ ਸੂਆ।
ਥਣ ਵੇਖੋ ਕਿੱਦਾਂ ਦਾ ਲੱਗਾ ਵਾ।
ਇਹਦੇ ਜੈਡ ਬਲੈਕ ਕਿੱਦਾਂ ਹੈ, ਇੱਕ ਰੰਗ ਕਾਲੀ। ਠੀਕ ਆ ਜੀ, ਖੋਲੋ, ਲੈ ਆਓ ਬਾਹਰ। ਇਹਦੇ ਮਗਰ ਬੱਚਾ ਕੀ ਜੇ?
ਬੱਚਾ ਇਹਦੇ ਮਗਰ ਕੱਟੀ ਵੀਰ ਜੀ।
ਕੱਟੀ ਮਗਰ ਆ, ਸੂਆ ਦੂਜਾ।
ਬਾਕੀ ਅਡਰ ਕੁਆਲਿਟੀ ਵੇਖੋ ਕਿੱਦਾਂ ਐ, ਲੱਤਾਂ 'ਚ ਫਿਕਸ ਆ ਲੇਵਾ। ਆ ਜੀ ਫੇਸ ਕੁਆਲਿਟੀ ਵੇਖ ਲਓ। ਤੇ ਥਣ ਇਹਦੇ ਵੀ ਮੁੱਠੀ ਦੀ ਚਵਾਲ ਆ ਤੇ ਥਣਾਂ ਦਾ ਵਿਰਲ ਵੀ ਬਹੁਤ ਚੰਗਾ।
ਦੇਖੋ ਗਿੱਲ ਸਾਹਿਬ, 12 13 13 ਕਿਲੋ ਦੁੱਧ ਆ।
ਦੁੱਧ ਕਿੰਨਾ ਤਿਆਰ ਦੱਸਿਆ ਜਿਹਦੇ ਕੋਲ?
ਦੇਖੋ 13 ਕਿਲੋ ਹੈਗਾ।
13 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਜੀ।
ਇਹਦੇ ਮਗਰ ਕੱਟੀ ਆ ਵੀਰ ਜੀ।
ਠੀਕ ਆ, ਇਹ ਵੱਡੀ ਝੋਟੀ ਆ ਪੂਰੀ ਕੱਦ ਦੀ, ਵੇਖੋ ਸਾ।
ਸੂਈ 15 ਤੋਂ 18 ਦਿਨ ਹੋ ਗਏ ਨੇ।
ਠੀਕ ਆ ਜੀ।
ਹਾਂ,
ਬਾਕੀ ਵੱਡੀ ਝੋਟੀ ਆ, ਆ ਵੇਖੋ।
ਬੱਚਾ ਉਹ ਖਾਲ ਤੋਂ 15 ਤੋਂ 18 ਦਿਨਾਂ ਦਾ ਵਾ।
ਠੀਕ ਆ ਜੀ।
ਕੱਟੀ ਮਗਰ।
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਇਹ ਭਾਜੀ 15 ਕਿਲੋ ਚੋ ਆਊਗੀ।
15 ਕਿਲੋ। ਇਸ ਟਾਈਮ ਤੇ 13 ਕਿਲੋ ਦੁੱਧ ਤਿਆਰ ਆ ਜੀ।
13 ਕਿਲੋ ਦੁੱਧ ਆ ਵੀਰ ਜੀ ਇਸ ਟਾਈਮ ਤੇ।
ਠੀਕ ਆ ਜੀ।
ਥਣ ਥੁਣ ਬਹੁਤ ਚੰਗਾ ਲੱਗਾ, ਪਸਮਾ ਪਸਮੂ ਕੇ ਥਣ ਬਹੁਤ ਚੰਗਾ ਕੱਢਦੀ।
ਆਹ ਬੱਚਾ ਜੇ ਮਗਰ। ਠੀਕ ਆ ਜੀ।
ਇੱਕ ਰੰਗ ਕਾਲੀ ਆ।
ਇੱਕ ਰੰਗ ਕਾਲੀ।
ਹਾਂਜੀ
ਤੇ ਬਾਕੀ ਸਾਹਮਣੇ ਆਉਣਗੇ ਤੇ ਦੂਣੀਆਂ ਲੱਗਣਗੀਆਂ ਝੋਟੀਆਂ।
ਹਾਂਜੀ ਹਾਂਜੀ, ਜਿਹੜਾ ਮੇਰਾ ਵੀਰ ਇੱਥੇ ਆਊਗਾ ਫੇਰ ਪਤਾ ਲੱਗੂ। ਚਲੋ ਵੀਡੀਓ 'ਚ ਤੇ ਜਿੱਦਾਂ ਦੀਆਂ ਵੀ ਹੈਗੀਆਂ, ਇੱਥੇ ਆਊ ਉਹਨਾਂ ਨਾਲੋਂ ਚੰਗੀਆਂ ਲੱਗਣਗੀਆਂ।
ਠੀਕ ਆ ਜੀ। ਜੀ ਜੀ ਬਿਲਕੁਲ। ਤੇ ਇਹਦਾ ਕੀ ਮੁੱਲ ਕਰਨਾ ਜੀ?
ਹਾਂ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦੇਣਾ, ਮੁੱਲ ਇਹਦਾ ਕਰਦੇ 1.35।
1.35।
ਹਾਂਜੀ,
ਠੀਕ ਆ, ਖੁੱਲੀ ਛੋਟ ਕਰ ਦੋ, ਲਾਸਟ ਵਾਲੀ ਆ।
ਛੋੜ 5000 ਹੀ ਦਾ ਛੋੜ ਕਰ ਦਾਂਗੇ, 1.30 ਦੀ ਦੇ ਦਈਏ।
1.30 ਦੀ।
ਜਾਇਜ਼ ਹੀ ਆ ਮੁੱਲ, ਵੱਡੀ ਮੈਂਹ ਵਾ।
ਜੀ ਜੀ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਚਲੋ
ਠੀਕ ਆ ਜੀ। ਬਾਕੀ ਮਾਣ ਤਾਣ ਮੌਕੇ ਤੇ ਆਇਆ ਹੋਰ ਹੋ ਜਾਊਗਾ।
ਮੌਕੇ ਤੇ ਚਲੋ ਇਹਦੇ ਵਿੱਚੋਂ 500 ਛੋਟ ਕਰ ਦਾਂਗੇ 1.30 ਚੋਂ ਵੀ।
ਠੀਕ ਆ ਜੀ।
ਹਾਂਜੀ ਹਾਂਜੀ, ਜਾਇਜ਼ ਮੁੱਲ ਆ ਬਾਕੀ।
ਤੇ ਬਾਕੀ ਆਣ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਫਿਰ ਲੈ ਕੇ ਜਾਓ।
ਹਾਂ ਹਾਂਜੀ,
ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਆਪਣੇ ਨੂੰ ਕਰ ਲਓ subscribe, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਣਾ ਐਡਰੈਸ ਤੇ ਫੋਨ ਨੰਬਰ ਦੁਬਾਰਾ ਬੋਲ ਦਿਓ ਇੱਕ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 8264448827।
ਤੇ ਪਿੰਡ ਆਪਣਾ ਕਿੱਥੇ ਕੁ ਪੈ ਜਾਂਦਾ?
ਪਿੰਡ ਵੀਰ ਜੀ ਬਟਾਲਾ ਸ਼ਹਿਰ ਆਣ ਕੇ ਇੱਥੋਂ 6-7 ਕਿਲੋਮੀਟਰ ਪੈਂਦਾ ਬਟਾਲਾ ਗ੍ਰੰਥੀਆਂ।
ਹਾਂਜੀ। ਇਹ ਕਾਦੀਆਂ ਰੋਡ ਤੇ।
ਇਧਰੋਂ ਕਾਦੀਆਂ ਵਾਲੋਂ ਵੀ ਇੰਨਾ ਕੀ ਪੈਂਦਾ ਵਾ।
ਹਾਂਜੀ
ਜਿਹੜੇ ਮੇਰੇ ਵੀਰਾਂ ਇਧਰੋਂ ਜਲੰਧਰ ਵਾਲਾ ਆਉਣਾ, ਉਹਨਾਂ ਵੀ ਬਟਾਲੇ ਆਉਣਾ।
ਹਾਂਜੀ।
ਜਿੰਨਾ ਹਰਚੋਵਾਲ ਇਧਰੋਂ ਆਉਣਾ, ਹੁਸ਼ਿਆਰਪੁਰ, ਟਾਂਡਾ ਹੁਸ਼ਿਆਰਪੁਰ, ਉਹ ਮੇਰੇ ਵੀਰ ਹਰਚੋਵਾਲ ਆਣ ਕੇ ਸਿੱਧਾ ਬਟਾਲਾ ਗ੍ਰੰਥੀਆਂ।
ਟਾਂਡੇ ਹੁਸ਼ਿਆਰ।
ਜਿਹੜੇ ਵੀਰ ਨੂੰ ਨਹੀਂ ਪਤਾ ਲੱਗਦਾ ਫੋਨ ਕਰਕੇ ਪੁੱਛ ਲੇ, ਬਾਕੀ ਫੋਨ ਨੰਬਰ ਸਕਰੀਨ ਤੇ ਚੱਲਣ ਡਿਆ।